ਇਹ ਜਿਹੜੀ ਮੁਹਿੰਮ ਹੈ, ਉਹ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਵੀ ਹੈ। ਉਹਦੇ ਵਾਸਤੇ ਅਸੀਂ ਪ੍ਰੈਸ ਕਾਨਫਰੰਸਸ ਕੀਤੀਆਂ ਪਹਿਲਾਂ ਲੋਕਾਂ ਦੇ ਲਈ, ਕਿਉਂਕਿ ਇਹ ਗਰੀਬ ਲੋਕਾਂ ਦਾ ਮੁੱਦਾ ਹੈ, ਆਮ ਲੋਕਾਂ ਦਾ ਮੁੱਦਾ ਹੈ। ਇਸ ਕਰਕੇ ਕਾਂਗਰਸ ਪਾਰਟੀ ਨੇ ਦ੍ਰਿੜ ਕੀਤਾ ਹੈ ਕਿ ਅਸੀਂ ਇਹਨਾਂ ਗਰੀਬ ਲੋਕਾਂ ਦੀ, ਆਮ ਲੋਕਾਂ ਦੀ, ਇਹਨਾਂ ਦੀ ਲੜਾਈ ਅਸੀਂ ਲੜਾਂਗੇ। ਸੋ ਇਸ ਕਰਕੇ ਅਸੀਂ ਅਲੱਗ-ਅਲੱਗ ਵਿਧਾਨ ਸਭਾ ਦੇ ਵਿੱਚ ਸੰਗਰਾਮ ਦੇ ਨਾਮ ਨਾਲ, ਮਨਰੇਗਾ ਸੰਗਰਾਮ ਦੇ ਨਾਮ ਨਾਲ ਅਸੀਂ ਇਹ ਲੜਾਈ ਲੜ ਰਹੇ ਹਾਂ। ਅੱਜ ਗਾਂਧੀ ਜੀ ਦੀ ਡੈਥ ਐਨੀਵਰਸਰੀ ਹੈ, 78 ਵਰ੍ਹੇ ਹੋ ਗਏ ਤਕਰੀਬਨ ਉਹਨਾਂ ਨੂੰ ਇਸ ਦੁਨੀਆ ਤੋਂ ਗਏ ਹੋਏ। ਸੋ ਅੱਜ ਅਸੀਂ ਦਾਖਾ ਵਿਧਾਨ ਸਭਾ ਦੇ ਵਿੱਚ ਔਰ ਉਸ ਤੋਂ ਬਾਅਦ ਰਾਏਕੋਟ ਦੇ ਵਿੱਚ ਮਜ਼ਦੂਰਾਂ ਦੀ, ਦੱਬਿਆਂ ਦੀ, ਮਿੱਧਿਆਂ ਦੀ, ਕੁਚਲਿਆਂ ਦੀ, ਸਾਡੇ ਉਹਨਾਂ ਭਰਾਵਾਂ ਦੀ ਅਸੀਂ ਲੜਾਈ ਲੜ ਰਹੇ ਹਾਂ। ਔਰ ਸਾਡੀ ਇਹ ਮੰਗ ਹੈ ਕਿ ਇਹ ਜਿਹੜਾ ਕਾਨੂੰਨ ਹੈ, ਇਹ ਕਾਨੂੰਨ ਹੈ ਜਿਹੜਾ ਬਣਾਇਆ ਗਿਆ ਹੈ, ਇਹਨੂੰ ਵਾਪਸ ਲਿਆ ਜਾਵੇ।
ਵੜਿੰਗ ਸਾਹਿਬ, ਬੀਬੀ ਭੱਠਲ ਦੇ ਬਿਆਨ ਨੂੰ ਕਿਸ ਕਹਿੰਦੇ ਨੇ, ਲਗਾਤਾਰ ਜਿਹੜੀ ਆਪੋਜੀਸ਼ਨ ਪਾਰਟੀਆਂ ਨਿਸ਼ਾਨਾ ਸਾਧ ਰਹੀਆਂ। ਸੋ ਉਹਨਾਂ ਦਾ ਕਹਿਣਾ ਹੈ ਦੋ ਤਿੰਨ ਜਗ੍ਹਾ ਬੰਬ ਬਲਾਸਟ ਕਰਾਏ ਜਾਣ ਤੇ ਬੱਸਾਂ ਬੱਸਾਂ ਨੂੰ ਅੱਗ ਲਗਾਈ ਜਾਵੇ ਤੇ ਸਰਕਾਰ ਕਹਿੰਦੇ
ਕਿਹੜੀ ਆਪੋਜੀਸ਼ਨ ਪਾਰਟੀ? ਦੇਖੋ, ਗੱਲ ਇਹ ਹੈ, ਹਜੇ ਤੱਕ ਪੁਲਵਾਮਾ ਨਹੀਂ ਪਤਾ ਲੱਗਿਆ ਕਿਉਂ ਹੋਇਆ ਸੀ, ਇੰਨਾ RDX ਕਿੱਥੋਂ ਆਇਆ ਸੀ। ਸਾਡੇ ਉੱਥੋਂ ਦੇ ਮੌਕੇ ਦੇ ਜਿਹੜੇ ਗਵਰਨਰ ਹੈ, ਉਹ ਇਹ ਦੁਨੀਆ ਤੋਂ ਚਲੇ ਗਏ। ਉਹਨਾਂ ਦੇ ਬਹੁਤ ਸਾਰੇ ਸਵਾਲ ਸਨ ਜਿਹੜੇ ਉਹਨਾਂ ਨੇ ਹਿੰਦੁਸਤਾਨ ਦੀ ਸਰਕਾਰ ਤੋਂ ਸਵਾਲ ਲਾਏ ਕਿ ਮੈਂ ਉਸ ਦਾ ਵੇਲੇ ਦਾ ਚਸ਼ਮਦੀਦ ਗਵਾਹ ਹਾਂ। ਉਹਨਾਂ ਦੀ ਕੋਈ ਇਨਕੁਆਇਰੀ ਹੋਈ ਹੈ? ਔਰ ਜਿਸ ਪ੍ਰਕਾਰ ਬੀਬੀ ਭੱਠਲ ਨੇ ਜੋ ਬਿਆਨ ਦਿੱਤਾ ਹੈ, ਉਹਨਾਂ ਨੇ ਕਿਹਾ ਕੋਈ ਸਲਾਹ ਮੈਨੂੰ ਦਿੱਤੀ ਗਈ, ਲੇਕਿਨ ਕਿਸੇ ਪ੍ਰਕਾਰ ਦਾ ਕੋਈ ਹਾਦਸਾ ਵਾਪਰਨ ਨਹੀਂ ਦਿੱਤਾ ਗਿਆ, ਨਾ ਹੀ ਕੋਈ ਐਸੀ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ। ਬੀਬੀ ਜੀ ਨੇ ਇਹ 28-30 ਸਾਲਾਂ ਬਾਅਦ ਬਿਆਨ ਕਿਉਂ ਦਿੱਤਾ ਹੈ ਜਾਂ ਕੌਣ ਉਹ ਵਿਅਕਤੀ ਸਨ, ਇਹ ਉਹਨਾਂ ਦਾ ਵਿਅਕਤੀਗਤ ਮਾਮਲਾ ਹੈ। ਲੇਕਿਨ ਕਾਂਗਰਸ ਪਾਰਟੀ, ਅਕਾਲੀ ਦਲ ਨੂੰ ਵੀ ਮੈਂ ਕਹਿ ਦਿੰਦਾ, ਤੁਸੀਂ ਤਾਂ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੁਰੱਖਿਅਤ ਜਿਹੜਾ ਕੰਮ ਸੀ ਉਹ ਨਹੀਂ ਕਰ ਸਕੇ। 250 ਤੋਂ ਵੱਧ ਬੇਅਦਬੀਆਂ ਹੋਈਆਂ ਤੁਹਾਡੇ ਸਮੇਂ ਦੇ ਵਿੱਚ ਔਰ ਤੁਸੀਂ ਮੰਨੇ ਕਿ ਹਾਂ, ਮੈਂ ਗੁਨੇਗਾਰ ਹਾਂ। ਇਹੀ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ, ਤੁਸੀਂ ਸਾਥੋਂ ਇਹ ਜਵਾਬ ਮੰਗੋਗੇ ਜਾਂ ਬੀਜੇਪੀ ਵਾਲੇ ਇਸ ਜਵਾਬ ਮੰਗਣਗੇ ਕਿ ਜਿਹੜੇ CRPF ਦੇ ਜਵਾਨਾਂ ਨੂੰ ਜਹਾਜ਼ ਤੇ ਲਿਆਉਣਾ ਸੀ, ਉਹਨਾਂ ਨੂੰ ਬੱਸ ਤੇ ਜਾਣਬੁੱਝ ਕੇ ਕਿਉਂ ਲਿਆਇਆ ਗਿਆ? ਸੋ ਸਾਥੋਂ ਇਹ ਅਸੀਂ ਇਹਨਾਂ ਤੋਂ ਸਰਟੀਫਿਕੇਟ ਨਹੀਂ ਲੈਣਾ। ਕਾਂਗਰਸ ਪਾਰਟੀ ਨੇ, ਖਾਸ ਕਰਕੇ ਗਾਂਧੀ ਪਰਿਵਾਰ ਨੇ ਆਪਦੇ ਪਰਿਵਾਰਾਂ ਦੇ ਜੀਆਂ ਦੀ ਸ਼ਹਾਦਤ ਦਿੱਤੀ ਹੈ। ਔਰ ਪੰਜਾਬ ਦੇ ਅੰਦਰ ਸਰਦਾਰ ਬੇਅੰਤ ਸਿੰਘ ਨੇ, ਜਦੋਂ ਅਕਾਲੀ ਦਲ, ਇਹ ਝਾੜੂ ਤਾਂ ਜੰਮਿਆ ਹੀ ਨਹੀਂ ਸੀ, ਜਦੋਂ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਵਗੈਰਾ ਤੇ ਸਾਰੇ ਚਾਚੇ ਤਾਇਆਂ ਦੇ ਮੁੰਡੇ ਵਿਦੇਸ਼ ਚਲੇ ਗਏ, ਜਦੋਂ ਪੰਜਾਬ ਸੜ ਰਿਹਾ ਸੀ, ਜਦੋਂ 1992 ਚ ਅੱਤਵਾਦੀਆਂ ਨੇ ਇਹ ਕਹਿਤਾ ਸੀ ਕਿ ਅਗਰ ਕੋਈ ਚੁਣਾਵ ਲੜੇਗਾ ਤਾਂ ਉਹਨੂੰ ਮਾਰ ਦਿੱਤਾ ਜਾਏਗਾ, ਡਰਦੀ ਬਾਈਕਾਟ ਕਰ ਗਈ ਅਕਾਲੀ ਦਲ ਤੇ ਬੀਜੇਪੀ ਵਾਲੇ ਆਏ ਨਹੀਂ ਉਦੋਂ ਕਾਂਗਰਸੀਆਂ ਨੇ ਇਕੱਲੇ ਲੜਾਈ ਲੜ ਕੇ, ਸ਼ਹਾਦਤਾਂ ਦੇ ਕੇ ਅਸੈਸੀਨੇਸ਼ਨਸ ਹੋਏ।
ਜੀ।
ਸਾਡੇ ਮੁੱਖ ਮੰਤਰੀ ਦਾ ਅਸੈਸੀਨੇਸ਼ਨ ਹੋਇਆ, ਐਮਐਲਏ ਦਾ ਹੋਇਆ, ਕਈ ਮਾਰ ਮੁਕਾ ਦਿੱਤੇ ਗਏ, ਲੇਕਿਨ ਕਾਂਗਰਸ ਪਾਰਟੀ ਨੇ ਪੰਜਾਬ ਨੂੰ ਦੁਬਾਰਾ ਮੁੜ ਲੀਹਾਂ ਤੇ ਲੈ ਕੇ ਆਉਣ ਦੇ ਵਾਸਤੇ ਸ਼ਹਾਦਤਾਂ ਤੇ ਕੁਰਬਾਨੀਆਂ ਦਿੱਤੀਆਂ। ਕਾਂਗਰਸ ਪਾਰਟੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ।
ਠੀਕ
ਸਰ, SYL ਤੇ ਕਿਸ ਤਰੀਕੇ ਨਾਲ ਦੇਖਦੇ ਹੋ, ਕਿਸ ਤਰੀਕੇ ਨਾਲ?
SYL ਦਾ ਬੀਜੇਪੀ ਨੂੰ ਇਸ ਗੱਲ ਦਾ ਪਤਾ ਹੈ, ਕੋਈ ਵੀ ਜਿਹੜਾ ਇਸ਼ੂ ਹੈ ਉਹ ਡੈਫਰ ਕਰ ਦਿੰਦੀ ਹੈ ਸੁਪਰੀਮ ਕੋਰਟ ਨੂੰ। ਜਿੰਨੇ ਵੀ ਸੈਂਸਿਟਿਵ ਇਸ਼ੂ ਹੈਗੇ ਨੇ, ਇਹਨਾਂ ਨੂੰ ਸੁਪਰੀਮ ਕੋਰਟ ਨੂੰ ਡੈਫਰ ਕਰ ਦਿੱਤਾ ਜਾਂਦਾ ਹੈ। ਹੁਣ ਕੀ ਹੋਇਆ? ਹੁਣ ਉਹਨਾਂ ਨੂੰ ਇਹ ਹੈ, ਹਾਲਾਂਕਿ ਇਹ ਸਰਕਾਰ ਨੇ ਫੈਸਲਾ ਕਰਾਉਣਾ ਹੈ। ਕੀ ਸਰਕਾਰ ਫੈਸਲਾ ਕਰਾਉਣਾ ਚਾਹੁੰਦੀ ਹੈ? ਇੱਕ ਸਾਲ ਦਾ ਹੁਣ ਸਮਾਂ ਟਪਾਉਣਾ ਹੈ ਇਲੈਕਸ਼ਨ ਦਾ। ਇਲੈਕਸ਼ਨ ਦਾ ਸਮਾਂ, ਜਿਹੜੀ ਪੁਰਾਣੀ ਪ੍ਰੈਕਟਿਸ ਹੈ ਇਹਨਾਂ ਦੀ, ਚਾਹੇ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਹੈ, ਚਾਹੇ ਯੂਨੀਵਰਸਿਟੀ ਦੀ ਹੈ, ਚਾਹੇ ਤਿੰਨ ਕਾਲੇ ਕਾਨੂੰਨ ਦੀ ਹੈ, ਜੋ ਸਾਡੇ ਨਾਲ ਧੱਕਾ ਤੇ ਜ਼ਿਆਦਤੀ ਹੋ ਰਿਹਾ, ਚਾਹੇ ਚੰਡੀਗੜ੍ਹ ਨੂੰ ਪੰਜਾਬ ਨੂੰ ਦੇਣ ਦੀ ਹੈ, ਚਾਹੇ ਚੰਡੀਗੜ੍ਹ 'ਚ ਹਰਿਆਣੇ ਨੂੰ ਵਿਧਾਨ ਸਭਾ ਦੇ ਦਿੱਤੀ ਗਈ ਅਲਾਟ ਜਗ੍ਹਾ ਦੇਣ ਦੀ ਹੈ। ਜਿਹੜੀ ਇਹਨਾਂ ਦੀ ਪੁਰਾਣੀ ਪ੍ਰੈਕਟਿਸ ਹੈ ਕਿ ਇੱਕ ਸਾਲ ਐਵੇਂ ਦੋਵਾਂ ਮੁੱਖ ਮੰਤਰੀਆਂ ਨੂੰ ਬੈਠ ਕੇ ਗੱਲੀਂ ਬਾਤੀਂ ਕਰੋ, ਭਗਵੰਤ ਮਾਨ ਸਾਹਿਬ ਨੂੰ ਤੇ ਇਹਨਾਂ ਨੂੰ। ਉਹ ਕਿਹੜਾ ਲੜਾਈ ਲੜ ਰਹੇ, ਉਹ ਵੀ ਬੁੱਕੇ ਦੇ ਦਿੰਦੇ ਜਾ ਕੇ ਅਮਿਤ ਸ਼ਾਹ ਜੀ ਨੂੰ। ਸੋ ਦੋਨੇ ਬੈਠ ਕੇ ਵਾਰਤਾਲਾਪ ਦੇ ਵਿੱਚ ਤੁਸੀਂ ਸਾਲ ਟਪਾ ਦਿਓ, ਜਿਹੜਾ ਫੈਸਲਾ ਲੈਣਾ ਹੋਇਆ ਉਹ ਅਸੀਂ ਇਹ 'ਚ ਫੈਸਲਾ ਕੀ ਕਰਨਾ ਹੈ? ਸਾਡਾ ਪਾਣੀ ਹੈ, ਸਾਡੇ ਕੋਲ ਪਾਣੀ ਹੈ ਨਹੀਂ, ਅਸੀਂ ਤਿਹਾਏ ਮਰਦੇ ਹਾਂ। ਸਾਡਾ ਪਾਣੀ ਕਿਸੇ ਨੂੰ ਅਸੀਂ ਦੇ ਨਹੀਂ ਸਕਦੇ। ਇਹ ਕੇਂਦਰ ਸਰਕਾਰ ਫੈਸਲਾ ਕਰ ਲੇ। ਕਹਿੰਦੇ ਦੋਵੇਂ ਮੁੱਖ ਮੰਤਰੀ ਬੈਠੇ, ਕਿਹੜਾ ਮੁੱਖ ਮੰਤਰੀ ਇਹ 'ਚ ਫੈਸਲਾ ਕਿਵੇਂ ਕਰੂਗਾ ਵੀ ਉਹ ਕਹੂਗਾ ਮੈਨੂੰ ਪਾਣੀ ਚਾਹੀਦਾ ਹੈ, ਕਹਿੰਦਾ ਮੈਨੂੰ ਪਾਣੀ ਜਾਣ ਨਹੀਂ ਦੇਣਾ, ਫੈਸਲਾ ਕਿਵੇਂ ਹੋਊਗਾ? ਇਹੀ ਰੇੜਕਾ ਤਾਂ ਕਈ ਸਾਲਾਂ ਤੋਂ ਬੱਝਿਆ ਹੋਇਆ ਹੈ। ਪਰ ਅੱਜ ਕੱਲ੍ਹ ਲੋਕ ਬੜੇ ਸਿਆਣੇ ਹੈ, ਸਮਝਦਾਰ ਹੈ, ਉਹ ਬੇਵਕੂਫ ਨਹੀਂ ਬਣਨਗੇ। ਸੋ ਇਹ ਸਰਾਸਰ ਧੱਕਾ। ਹੁਣ ਸੁਣਿਆ ਪ੍ਰਧਾਨ ਮੰਤਰੀ ਜੀ ਜਲੰਧਰ ਆ ਰਹੇ ਹੁਣ ਰਵਿਦਾਸ, ਗੁਰੂ ਰਵਿਦਾਸ ਮਹਾਰਾਜ ਜੀ ਦੀ ਯਾਦ ਕਿਵੇਂ ਆ ਗਈ?
ਜੀ।
12 ਸਾਲਾਂ ਦੀ ਤਾਂ ਆਈ ਨਹੀਂ। ਹੁਣ ਅਚਨਚੇਤ ਪੰਜਾਬ ਬਨਾਰਸ ਜਾਣ ਦੀ ਬਜਾਏ ਅਚਨਚੇਤ, ਚੰਗੀ ਗੱਲ ਹੈ, ਅਸੀਂ welcome ਕਰਦੇ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਕੀ ਦੇ ਕੇ ਜਾ ਰਹੇ? ਹੁਣ ਪਦਮ ਵਿਭੂਸ਼ਣ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਬੱਲਾਂ ਡੇਰੇ ਦਾ ਸਨਮਾਨ ਕਰਦੇ ਹਾਂ, ਲੇਕਿਨ ਅਚਨਚੇਤ ਕਿਉਂ? ਕਿਉਂਕਿ ਵੋਟਾਂ ਆ ਗਈਆਂ, ਸਾਨੂੰ ਵੰਡਣਾ ਚਾਹੁੰਦੇ ਕਿ ਫਲਾਂ ਸਮਾਜ ਅੱਡ ਹੈ, ਫਲਾਂ ਸਮਾਜ ਅੱਡ ਹੈ, ਫਲਾਂ ਸਮਾਜ ਅੱਡ ਹੈ। ਲੇਕਿਨ ਪੰਜਾਬ ਦੀ ਤਾਂ ਇਹ ਸਭਿਅਤਾ ਰਹੀ ਹੈ, ਮਾਨਸ ਕੀ ਜਾਤ ਸਭੇ ਏਕ ਪਹਿਚਾਨ। ਅਸੀਂ ਕਦੇ ਵੰਡੇ ਗਏ ਹੀ ਨਹੀਂ। ਜਾਤੀ ਔਰ ਧਰਮ ਦੇ ਨਾਂ ਤੇ ਸਾਨੂੰ ਕੋਈ ਨਹੀਂ ਵੰਡ ਸਕਦਾ। ਸੋ ਫੇਰ ਹੁਣ ਮੈਂ ਮੰਗ ਕੀਤੀ ਹੈ ਕਿ ਨਾ ਨੈਸ਼ਨਲ ਹੌਲੀਡੇ ਡਿਕਲੇਅਰ ਕਰਨ। ਦੂਸਰੀ ਮੈਂ ਮੰਗ ਕੀਤੀ ਹੈ ਕਿ ਬਜਟ ਪੇਸ਼ ਕਰ ਰਹੇ, ਫॉर ਐਤਵਾਰ ਵਾਲੇ ਦਿਨ? ਐਡੀ ਕੀ ਜ਼ਰੂਰੀ ਹੋਗੀ? ਨਾਮ ਲੇਵਾ ਸੰਗਤ ਹੈ ਗੁਰੂ ਰਵਿਦਾਸ ਮਹਾਰਾਜ ਜੀ ਦੀ, ਸਾਰੀ ਦੁਨੀਆ 'ਚ ਹੈ। ਸਾਨੂੰ ਕਿਉਂ ਨਹੀਂ ਆਪਦੀ ਸੰਗਤ ਦੇ ਨਾਲ ਇਹ ਦਿਹਾੜਾ ਮਨਾਉਣ ਦਾ ਮੌਕਾ ਮਿਲ ਰਿਹਾ? ਕਿਉਂ ਤੁਸੀਂ 550 ਜਿਹੜੇ ਮੈਂਬਰ ਆਫ ਪਾਰਲੀਮੈਂਟ ਆ, ਉਹਨਾਂ ਨੂੰ ਤੁਸੀਂ ਉੱਥੇ ਬਜਟ ਐਤਵਾਰ ਵਾਲੇ ਦਿਨ ਬਿਠਾਓਗੇ? ਤੁਸੀਂ ਇੱਕ ਦਿਨ ਡੈਫਰ ਕਰ ਲਓ, 2 ਤਰੀਕ ਨੂੰ ਬਜਟ ਲੈ ਆਓ। ਫਿਰ ਮੇਰੀ ਮੰਗ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਘੱਟੋ ਘੱਟ 650 ਸਾਲਾ ਇਹ ਗੁਰਪੁਰਬ ਹੈ, ਇੱਥੇ 6500 ਕਰੋੜ ਰੁਪਏ ਨਾਲ ਗੁਰੂ ਰਵਿਦਾਸ ਜੀ ਦੇ ਨਾਮ ਤੇ ਇੱਕ ਯੂਨੀਵਰਸਿਟੀ, ਇੰਟਰਨੈਸ਼ਨਲ ਸਟੈਂਡਰਡ ਦੀ ਯੂਨੀਵਰਸਿਟੀ ਇੱਥੇ ਦੇ ਕੇ ਜਾਣ, ਅਨਾਉਂਸਮੈਂਟ ਕਰਨ। ਤੇ ਪੂਰਾ ਸਾਲ ਆ ਦੋਨੇ ਸਰਕਾਰਾਂ ਬੇਵਕੂਫ ਬਣਾ ਰਹੀਆਂ ਦੋਨੇ।
ਏਅਰਪੋਰਟ ਤੇ ਵੀ।
ਮੈਂ ਕਿਹਾ ਏਅਰਪੋਰਟ ਦੇਣ, ਹੋਰ ਵੀ ਦੇਣ। ਦੋਨੇ ਸਰਕਾਰਾਂ ਇਕੱਲੇ ਏਅਰਪੋਰਟ ਦੇ ਨਾਮ ਨਾਲ ਨਾ ਕੁਝ, ਹੁਣ ਏਅਰਪੋਰਟ ਤਾਂ ਬਣਿਆ ਹੋਇਆ, ਪਰ ਯੂਨੀਵਰਸਿਟੀ ਦੇਣ ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜਿਸ ਪ੍ਰਕਾਰ ਉਹਨਾਂ ਨੇ ਇਸ ਦੇਸ਼ ਦੇ ਲੋਕਾਂ ਦਾ ਜੀਵਨ ਉੱਚਾ ਚੁੱਕਣ ਦੇ ਵਿੱਚ ਕੁਆਲਿਟੀ ਦੀ ਗੱਲ ਕੀਤੀ, ਇਨਸਾਨੀਅਤ ਦੀ ਗੱਲ ਕੀਤੀ, ਭੇਦਭਾਵ ਨੂੰ ਖਤਮ ਦੀ ਗੱਲ ਕੀਤੀ, ਸੰਗਠਿਤ ਰਹਿਣ ਦੀ ਗੱਲ ਕੀਤੀ। ਸੋ ਨਾਲ ਮੇਰਾ ਹੈ ਕਿ 650 ਸਾਲਾ ਪੂਰਾ ਸਾਲ ਸ਼ਤਾਬਦੀ ਪੰਜਾਬ ਦੀ ਸਰਕਾਰ ਵੀ ਮਨਾਵੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਤੇ ਕੇਂਦਰ ਦੀ ਸਰਕਾਰ।
ਤੇ ਬਾਈ 2027 ਦੇ ਵਿੱਚ
2027 ਚ ਫੱਟੇ ਚੱਕ ਦਿਆਂਗੇ, ਰਣਨੀਤੀ ਤਾਂ ਲੋਕ ਦਿਖਾਉਣਗੇ। ਇਹ ਮਨਰੇਗਾ ਸੰਗਰਾਮ ਦੇ ਨਾਂ ਨਾਲ ਅਸੀਂ ਇਹ ਜਿਹੜੀ ਮੁਹਿੰਮ ਹੈ, ਉਹ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਵੀ ਹੈ।
ਲੋਗੋ।
ਉਹਦੇ ਵਾਸਤੇ ਅਸੀਂ ਪ੍ਰੈਸ ਕਾਨਫਰੰਸਸ ਕੀਤੀਆਂ ਪਹਿਲਾਂ ਲੋਕਾਂ ਦੇ ਲਈ, ਕਿਉਂਕਿ ਇਹ ਗਰੀਬ ਲੋਕਾਂ ਦਾ ਮੁੱਦਾ ਹੈ, ਆਮ ਲੋਕਾਂ ਦਾ ਮੁੱਦਾ ਹੈ। ਇਸ ਕਰਕੇ ਕਾਂਗਰਸ ਪਾਰਟੀ ਨੇ ਦ੍ਰਿੜ ਕੀਤਾ ਹੈ ਕਿ ਅਸੀਂ ਇਹਨਾਂ ਗਰੀਬ ਲੋਕਾਂ ਦੀ, ਆਮ ਲੋਕਾਂ ਦੀ, ਇਹਨਾਂ ਦੀ ਲੜਾਈ ਅਸੀਂ ਲੜਾਂਗੇ। ਸੋ ਇਸ ਕਰਕੇ ਅਸੀਂ ਅਲੱਗ-ਅਲੱਗ ਵਿਧਾਨ ਸਭਾ ਦੇ ਵਿੱਚ ਸੰਗਰਾਮ ਦੇ ਨਾਮ ਨਾਲ, ਮਨਰੇਗਾ ਸੰਗਰਾਮ ਦੇ ਨਾਮ ਨਾਲ ਅਸੀਂ ਇਹ ਲੜਾਈ ਲੜ ਰਹੇ ਹਾਂ। ਅੱਜ ਗਾਂਧੀ ਜੀ ਦੀ ਡੈਥ ਐਨੀਵਰਸਰੀ ਹੈ, 78 ਵਰ੍ਹੇ ਹੋ ਗਏ ਤਕਰੀਬਨ ਉਹਨਾਂ ਨੂੰ ਇਸ ਦੁਨੀਆ ਤੋਂ ਗਏ ਹੋਏ। ਸੋ ਅੱਜ ਅਸੀਂ ਦਾਖਾ ਵਿਧਾਨ ਸਭਾ ਦੇ ਵਿੱਚ ਔਰ ਉਸ ਤੋਂ ਬਾਅਦ ਰਾਏਕੋਟ ਦੇ ਵਿੱਚ ਮਜ਼ਦੂਰਾਂ ਦੀ, ਦੱਬਿਆਂ ਦੀ, ਮਿੱਧਿਆਂ ਦੀ, ਕੁਚਲਿਆਂ ਦੀ, ਸਾਡੇ ਉਹਨਾਂ ਭਰਾਵਾਂ ਦੀ ਅਸੀਂ ਲੜਾਈ ਲੜ ਰਹੇ ਹਾਂ। ਔਰ ਸਾਡੀ ਇਹ ਮੰਗ ਹੈ ਕਿ ਇਹ ਜਿਹੜਾ ਕਾਨੂੰਨ ਹੈ, ਇਹ ਕਾਨੂੰਨ ਹੈ ਜਿਹੜਾ ਬਣਾਇਆ ਗਿਆ ਹੈ, ਇਹਨੂੰ ਵਾਪਸ ਲਿਆ ਜਾਵੇ।
ਵੜਿੰਗ ਸਾਹਿਬ, ਬੀਬੀ ਭੱਠਲ ਦੇ ਬਿਆਨ ਨੂੰ ਕਿਸ ਕਹਿੰਦੇ ਨੇ? ਲਗਾਤਾਰ ਜਿਹੜੀ ਆਪੋਜੀਸ਼ਨ ਪਾਰਟੀਆਂ ਨਿਸ਼ਾਨਾ ਸਾਧ ਰਹੀਆਂ। ਸੋ ਉਹਨਾਂ ਦਾ ਕਹਿਣਾ ਹੈ ਦੋ ਤਿੰਨ ਜਗ੍ਹਾ ਬੰਬ ਬਲਾਸਟ ਕਰਾਏ ਜਾਣ ਤੇ ਬੱਸਾਂ ਬੱਸਾਂ ਨੂੰ ਅੱਗ ਲਗਾਈ ਜਾਵੇ ਤੇ ਸਰਕਾਰ ਕਹਿੰਦੇ
ਕਿਹੜੀ ਆਪੋਜੀਸ਼ਨ ਪਾਰਟੀ? ਕਿਹੜੀ?
FIR ਦੀ ਮੰਗ ਕੀਤੀ ਹੈ, ਖਾਸ ਕਰ ਕਿਸਾਨੀ ਦੀ ਕੀਤੀ ਚਾਹੇ ਆਮ ਪਾਰਟੀ ਦੀ ਗੱਲ ਕਰੀਏ।
ਦੇਖੋ, ਗੱਲ ਇਹ ਹੈ, ਹਜੇ ਤੱਕ ਪੁਲਵਾਮਾ ਨਹੀਂ ਪਤਾ ਲੱਗਿਆ ਕਿਉਂ ਹੋਇਆ ਸੀ, ਇੰਨਾ RDX ਕਿੱਥੋਂ ਆਇਆ ਸੀ। ਸਾਡੇ ਉੱਥੋਂ ਦੇ ਮੌਕੇ ਦੇ ਜਿਹੜੇ ਗਵਰਨਰ ਹੈ, ਉਹ ਇਹ ਦੁਨੀਆ ਤੋਂ ਚਲੇ ਗਏ। ਉਹਨਾਂ ਦੇ ਬਹੁਤ ਸਾਰੇ ਸਵਾਲ ਸਨ ਜਿਹੜੇ ਉਹਨਾਂ ਨੇ ਹਿੰਦੁਸਤਾਨ ਦੀ ਸਰਕਾਰ ਤੋਂ ਸਵਾਲ ਲਾਏ ਕਿ ਮੈਂ ਉਸ ਦਾ ਵੇਲੇ ਦਾ ਚਸ਼ਮਦੀਦ ਗਵਾਹ ਹਾਂ। ਉਹਨਾਂ ਦੀ ਕੋਈ ਇਨਕੁਆਇਰੀ ਹੋਈ ਹੈ? ਔਰ ਜਿਸ ਪ੍ਰਕਾਰ ਬੀਬੀ ਭੱਠਲ ਨੇ ਜੋ ਬਿਆਨ ਦਿੱਤਾ ਹੈ, ਉਹਨਾਂ ਨੇ ਕਿਹਾ ਕੋਈ ਸਲਾਹ ਮੈਨੂੰ ਦਿੱਤੀ ਗਈ, ਲੇਕਿਨ ਕਿਸੇ ਪ੍ਰਕਾਰ ਦਾ ਕੋਈ ਹਾਦਸਾ ਵਾਪਰਨ ਨਹੀਂ ਦਿੱਤਾ ਗਿਆ, ਨਾ ਹੀ ਕੋਈ ਐਸੀ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ। ਬੀਬੀ ਜੀ ਨੇ ਇਹ 28-30 ਸਾਲਾਂ ਬਾਅਦ ਬਿਆਨ ਕਿਉਂ ਦਿੱਤਾ ਹੈ ਜਾਂ ਕੌਣ ਉਹ ਵਿਅਕਤੀ ਸਨ, ਇਹ ਉਹਨਾਂ ਦਾ ਵਿਅਕਤੀਗਤ ਮਾਮਲਾ ਹੈ। ਲੇਕਿਨ ਕਾਂਗਰਸ ਪਾਰਟੀ, ਅਕਾਲੀ ਦਲ ਨੂੰ ਵੀ ਮੈਂ ਕਹਿ ਦਿੰਦਾ, ਤੁਸੀਂ ਤਾਂ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸੁਰੱਖਿਅਤ ਜਿਹੜਾ ਕੰਮ ਸੀ ਉਹ ਨਹੀਂ ਕਰ ਸਕੇ। 250 ਤੋਂ ਵੱਧ ਬੇਅਦਬੀਆਂ ਹੋਈਆਂ ਤੁਹਾਡੇ ਸਮੇਂ ਦੇ ਵਿੱਚ ਔਰ ਤੁਸੀਂ ਮੰਨੇ ਕਿ ਹਾਂ, ਮੈਂ ਗੁਨੇਗਾਰ ਹਾਂ। ਇਹੀ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ, ਤੁਸੀਂ ਸਾਥੋਂ ਇਹ ਜਵਾਬ ਮੰਗੋਗੇ ਜਾਂ ਬੀਜੇਪੀ ਵਾਲੇ ਇਸ ਜਵਾਬ ਮੰਗਣਗੇ ਕਿ ਜਿਹੜੇ CRPF ਦੇ ਜਵਾਨਾਂ ਨੂੰ ਜਹਾਜ਼ ਤੇ ਲਿਆਉਣਾ ਸੀ, ਉਹਨਾਂ ਨੂੰ ਬੱਸ ਤੇ ਜਾਣਬੁੱਝ ਕੇ ਕਿਉਂ ਲਿਆਇਆ ਗਿਆ? ਸੋ ਸਾਥੋਂ ਇਹ ਅਸੀਂ ਇਹਨਾਂ ਤੋਂ ਸਰਟੀਫਿਕੇਟ ਨਹੀਂ ਲੈਣਾ। ਕਾਂਗਰਸ ਪਾਰਟੀ ਨੇ, ਖਾਸ ਕਰਕੇ ਗਾਂਧੀ ਪਰਿਵਾਰ ਨੇ ਆਪਦੇ ਪਰਿਵਾਰਾਂ ਦੇ ਜੀਆਂ ਦੀ ਸ਼ਹਾਦਤ ਦਿੱਤੀ ਹੈ ਔਰ ਪੰਜਾਬ ਦੇ ਅੰਦਰ ਸਰਦਾਰ ਬੇਅੰਤ ਸਿੰਘ ਨੇ, ਜਦੋਂ ਅਕਾਲੀ ਦਲ, ਇਹ ਝਾੜੂ ਤਾਂ ਜੰਮਿਆ ਹੀ ਨਹੀਂ ਸੀ, ਜਦੋਂ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਗੈਰਾ ਤੇ ਸਾਰੇ ਚਾਚੇ ਤਾਇਆਂ ਦੇ ਮੁੰਡੇ ਵਿਦੇਸ਼ ਚਲੇ ਗਏ, ਜਦੋਂ ਪੰਜਾਬ ਸੜ ਰਿਹਾ ਸੀ, ਜਦੋਂ 1992 ਚ ਅੱਤਵਾਦੀਆਂ ਨੇ ਇਹ ਕਹਿਤਾ ਸੀ ਕਿ ਅਗਰ ਕੋਈ ਚੁਣਾਵ ਲੜੇਗਾ ਤਾਂ ਉਹਨੂੰ ਮਾਰ ਦਿੱਤਾ ਜਾਏਗਾ, ਡਰਦੀ ਬਾਈਕਾਟ ਕਰ ਗਈ ਅਕਾਲੀ ਦਲ ਤੇ ਬੀਜੇਪੀ ਵਾਲੇ ਆਏ ਨਹੀਂ ਉਦੋਂ ਕਾਂਗਰਸੀਆਂ ਨੇ ਇਕੱਲੇ ਲੜਾਈ ਲੜ ਕੇ, ਸ਼ਹਾਦਤਾਂ ਦੇ ਕੇ ਅਸੈਸੀਨੇਸ਼ਨਸ ਹੋਏ।
ਜੀ।
ਸਾਡੇ ਮੁੱਖ ਮੰਤਰੀ ਦਾ ਅਸੈਸੀਨੇਸ਼ਨ ਹੋਇਆ, MLA ਦਾ ਹੋਇਆ, ਕਈ ਮਾਰ ਮੁਕਾ ਦਿੱਤੇ ਗਏ, ਲੇਕਿਨ ਕਾਂਗਰਸ ਪਾਰਟੀ ਨੇ ਪੰਜਾਬ ਨੂੰ ਦੁਬਾਰਾ ਮੁੜ ਲੀਹਾਂ ਤੇ ਲੈ ਕੇ ਆਉਣ ਦੇ ਵਾਸਤੇ ਸ਼ਹਾਦਤਾਂ ਤੇ ਕੁਰਬਾਨੀਆਂ ਦਿੱਤੀਆਂ। ਕਾਂਗਰਸ ਪਾਰਟੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ।
ਠੀਕ ਹੈ।
ਸਰ, SYL ਤੇ ਕਿਸ ਤਰੀਕੇ ਨਾਲ ਦੇਖਦੇ ਹੋ, ਕਿਸ ਤਰੀਕੇ ਨਾਲ?
SYL ਦਾ ਬੀਜੇਪੀ ਨੂੰ ਇਸ ਗੱਲ ਦਾ ਪਤਾ ਹੈ, ਕੋਈ ਵੀ ਜਿਹੜਾ ਇਸ਼ੂ ਹੈ ਉਹ ਡੈਫਰ ਕਰ ਦਿੰਦੀ ਹੈ ਸੁਪਰੀਮ ਕੋਰਟ ਨੂੰ। ਜਿੰਨੇ ਵੀ ਸੈਂਸਿਟਿਵ ਇਸ਼ੂ ਹੈਗੇ ਨੇ, ਇਹਨਾਂ ਨੂੰ ਸੁਪਰੀਮ ਕੋਰਟ ਨੂੰ ਡੈਫਰ ਕਰ।